ਆਪਣਾ ਵੀ ਮੈਨੂੰ ਗੈਰ ਹੀ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਮਾਮਲਾ ਸਾਂਝਾ ਕਰ ਰਹੇ ਹਾਂ ਜੋ ਅਮਰੀਕਾ ਅਤੇ ਪੰਜਾਬ ਦੋਵਾਂ ਦੇਸ਼ਾਂ ਵਿੱਚ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ। ਅਮਰੀਕਾ ਵਿੱਚ ਹਰਜਿੰਦਰ ਸਿੰਘ ਨਾਂ ਦਾ ਇੱਕ ਨੌਜਵਾਨ ਦਾ ਨਾਮ ਸਾਹਮਣੇ ਆ ਰਿਹਾ ਹੈ। ਇਹ 2018 ਵਿੱਚ ਮੈਕਸੀਕੋ ਰਾਹੀਂ ਸਾਊਥ ਬਾਰਡਰ ਟੱਪ ਕੇ ਗੈਰ ਕਾਨੂੰਨੀ ਤੌਰ ਨਾਲ ਅਮਰੀਕਾ ਪਹੁੰਚਿਆ। ਉਸ ਸਮੇਂ ਟਰੰਪ ਦੀ ਸਰਕਾਰ ਸੀ। ਉਸ ਨੇ ਪੇਪਰ ਲਗਾਏ, ਪਰ ਉਸ ਦੀ ਅਰਜ਼ੀ ਰਿਜੈਕਟ ਹੋ ਗਈ। ਫਿਰ ਉਸ ਨੇ ਦੱਸਿਆ ਕਿ ਇੰਡੀਆ ਵਾਪਸ ਜਾਣ ਨਾਲ ਉਸ ਦੀ ਜਾਨ ਨੂੰ ਖਤਰਾ ਹੈ। ਇਸ ਕਾਰਨ ਉਸ ਨੂੰ ਅਸਥਾਈ ਤੌਰ ਤੇ ਰਹਿਣ ਦੀ ਇਜਾਜ਼ਤ ਮਿਲ ਗਈ। ਉਸ ਨੇ ਟੈਕਸ ਦੇ ਕੇ ਵਰਕ ਪਰਮਿਟ ਲਿਆ, ਫਿਰ ਟਰੱਕ ਡਰਾਈਵਿੰਗ ਦਾ ਲਾਇਸੈਂਸ ਵੀ ਹਾਸਲ ਕੀਤਾ, ਜਦੋਂ ਕਿ ਉਸ ਨੂੰ ਸਿਰਫ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਹੀ ਲੈ ਸਕਦਾ ਸੀ। ਪਰ ਹੁਣ ਗੱਲ ਬਹੁਤ ਗੰਭੀਰ ਹੋ ਚੁੱਕੀ ਹੈ। ਹਰਜਿੰਦਰ ਸਿੰਘ ਕੋਲੋਂ ਇੱਕ ਐਕਸੀਡੈਂਟ ਹੋ ਗਿਆ ਤੇ ਐਕਸੀਡੈਂਟ ਰਾਹੀਂ ਤਿੰਨ ਜਾਨਾਂ ਚਲੀਆਂ ਗਈਆਂ, ਜਦਕਿ ਇੱਕ ਜਾਨ ਦੀ ਸਜ਼ਾ 15 ਸਾਲ ਹੈ ਅਤੇ ਤਿੰਨ ਜਾਨਾਂ ਦੀ ਸਜ਼ਾ 45 ਸਾਲ ਹੋ ਸਕਦੀ ਹੈ। ਲੋਕਾਂ ਵਿੱਚ ਭਰਮ ਹੈ। ਪੰਜਾਬ ਦੇ ਲੋਕਾਂ ਵਿੱਚ ਉਸ ਦੇ ਨਾਂ ਤੇ ਕਈ ਫੰਡ ਪੇਜ ਬਣਾਏ ਹੋਏ ਹਨ। ਸੱਚਾਈ ਇਹ ਹੈ ਕਿ ਇਹ ਪੇਜ ਧੋਖਾਧੜੀ ਲਈ ਬਣੇ ਹਨ। ਕੋਈ ਵੀ ਫੰਡ ਉਸ ਦੇ ਘਰ ਨਹੀਂ ਪਹੁੰਚੇਗਾ। ਕੁਝ ਸ਼ਰਾਰਤੀ ਲੋਕ ਇਹ ਸਿਰਫ ਆਪਣੇ ਫਾਇਦੇ ਲਈ ਕਰ ਰਹੇ ਹਨ। ਅਸੀਂ ਅਕਸਰ ਸਿਰਫ ਉਸ ਨੌਜਵਾਨ ਬਾਰੇ ਸੋਚਦੇ ਹਾਂ ਜੋ ਸਜ਼ਾ ਭੁਗਤ ਰਿਹਾ ਹੈ, ਪਰ ਉਹ ਤਿੰਨ ਬੇਗੁਨਾਹ ਲੋਕਾਂ ਬਾਰੇ ਕਦੇ ਨਹੀਂ ਸੋਚਦੇ ਜੋ ਆਪਣੀਆਂ ਜਾਨਾਂ ਗਵਾ ਬੈਠੇ ਹਨ। ਹਕੀਕਤ ਇਹ ਹੈ ਕਿ ਉੱਥੇ ਦੀ ਸਰਕਾਰ ਕੋਲ ਸਾਰੇ ਪ੍ਰੂਫ ਹਨ। ਕੋਈ ਵੀ ਪਟੀਸ਼ਨ ਹੁਣ ਕੰਮ ਨਹੀਂ ਆ ਸਕਦੀ। ਇੱਕ ਮਹੀਨਾ ਪਹਿਲਾਂ ਵੀ ਉਸ ਨੂੰ ਸਪੀਡ ਟਿਕਟ ਮਿਲੀ ਸੀ। ਜਦੋਂ ਉਸ ਤੋਂ 12 ਸਵਾਲ ਪੁੱਛੇ ਗਏ, 12 ਵਿੱਚੋਂ ਸਿਰਫ ਦੋ ਦੇ ਜਵਾਬ ਦਿੱਤੇ। ਇਹ ਦੱਸਿਆ ਹੈ ਕਿ ਇਹ ਲਾਇਸੈਂਸ ਲੈਣ ਦੇ ਕਾਬਲ ਨਹੀਂ ਸੀ। ਇਸ ਵੀਡੀਓ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਜੋ ਫੰਡ ਪੇਜਾਂ ਤੇ ਅੰਨ੍ਹੇ ਵਿਸ਼ਵਾਸ ਨਾ ਕਰੋ ਤੇ ਹਮੇਸ਼ਾ ਸੱਚਾਈ ਅਤੇ ਦੋਵਾਂ ਪੱਖਾਂ ਨੂੰ ਜਾਣੋ। ਜੇ ਸਾਡੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।